ਅੰਮ੍ਰਿਤਸਰ ਦੇ ਟੰਡਨ ਨਗਰ ਇਲਾਕੇ ਦੇ ਵਿੱਚ ਦੇਰ ਰਾਤ ਦੋ ਨੌਜਵਾਨਾਂ ਵੱਲੋਂ ਇੱਕ saloon ਤੇ ਕੀਤਾ ਗਿਆ ਹਮਲਾ। ਨੌਜਵਾਨਾਂ ਵੱਲੋਂ ਇੱਟਾਂ ਰੋੜੇ ਚਲਾ ਕੇ saloon ਦੀ ਕੀਤੀ ਗਈ ਭੰਨਤੋੜ। ਅੰਮ੍ਰਿਤਸਰ ਦੇ ਬਟਾਲਾ ਰੋਡ ਟੰਡਨ ਨਗਰ ਇਲਾਕੇ ਦੇ ਵਿੱਚ ਦੇਰ ਰਾਤ ਦੋ ਨੌਜਵਾਨਾਂ ਵੱਲੋਂ ਇੱਕ saloon ਤੇ ਹਮਲਾ ਕਰਨ ਦੀ ਘਟਨਾ ਸਾਹਮਣੇ ਆਈ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਹੈ ਕਿ ਉਹ ਇਸ ਜਗ੍ਹਾ ਤੇ saloon ਦਾ ਕੰਮ ਕਰਦੇ ਹਨ ਅਤੇ ਦੋ ਨੌਜਵਾਨ ਜੋ ਕਿ ਐਕਟਿਵਾ ਤੇ ਸਵਾਰ ਹੋ ਕੇ ਆਏ ਸੀ, ਉਹਨਾਂ ਵੱਲੋਂ ਦੇਰ ਰਾਤ ਉਹਨਾਂ ਦੀ ਦੁਕਾਨ ਤੇ ਹਮਲਾ ਕਰ ਦਿੱਤਾ ਗਿਆ ਹੈ। ਦੁਕਾਨ ਤੇ ਕੰਮ ਕਰਨ ਵਾਲੇ ਨੌਜਵਾਨਾਂ ਵੱਲੋਂ ਦੱਸਿਆ ਗਿਆ ਹੈ ਕਿ ਦੇਰ ਰਾਤ ਉਹ ਕਾਫੀ ਇੱਥੇ ਕਿੰਨੀ ਵਾਰ ਘੁੰਮ ਰਹੇ ਸੀ। ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਟਾਂ ਰੋੜੇ ਮਾਰ ਕੇ ਦੁਕਾਨ ਦੀ ਭੰਨਤੋੜ ਕੀਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਪੁਲਿਸ ਨੂੰ ਇਸ ਦੀ ਪੂਰੀ ਸੂਚਨਾ ਦੇ ਦਿੱਤੀ ਸੀ ਤੇ ਮੌਕੇ ਤੇ ਪੁਲਿਸ ਪਹੁੰਚੀ ਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ।
ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਭਾਜੀ, ਦੱਸੋ।
ਭਾਈ, ਦੋ ਮੁੰਡੇ ਐਕਟਿਵਾ 'ਤੇ ਇੱਥੇ ਘੁੰਮਦੇ ਫਿਰਦੇ ਪਏ ਸੀ। ਮੈਂ ਸਬਜ਼ੀ ਲੈ ਕੇ ਆਇਆ ਵੈਸੇ ਅਤੇ ਮੈਂ ਉਹਨਾਂ ਨੂੰ, ਮੈਨੂੰ ਲੱਗਣ ਨਹੀਂ ਦਿਆ ਸੀ ਕਿ ਇਹ ਕੋਈ ਤਾਰ ਦੇ ਵਿੱਚ ਹੈਗੇ ਆ।
ਹਾਂਜੀ।
ਅਤੇ ਮੈਂ ਵੈਸੇ ਮੈਂ ਕਿਹਾ, ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੂ ਕੁਮਾਰ ਨੂੰ, ਕਿ ਮੈਂ ਕਿਹਾ ਇੱਦਾਂ ਇਸ ਤਰ੍ਹਾਂ ਨਾ ਦੋ ਮੁੰਡੇ ਘੁੰਮਣ ਦੇ ਐਕਟਿਵਾ 'ਤੇ। ਅਤੇ ਮੈਂ ਕਿਹਾ ਚਲੋ, ਮੈਂ ਕਿਹਾ ਇੱਦਾਂ ਨਾ ਉਹ ਸ਼ਾਇਦ ਮੈਨੂੰ ਲੱਗਦਾ ਕੋਈ ਤਾਰ ਦੇ ਵਿੱਚ ਹੈਗੇ ਆ।
ਹੂੰ
ਅਤੇ ਮੈਂ ਕਿਹਾ ਸ਼ਾਇਦ, ਮੈਂ ਲੋਕ ਕਰ ਲਈਏ ਆਪਾਂ।
ਹੂੰ
ਉਹ ਕਹਿੰਦੇ ਲੋਕ ਕਰ ਲਓ। ਮੈਂ ਲੋਕ ਕੀਤਾ ਹੀ ਆ, ਨਾਲੇ ਦੋ ਮਿੰਟ ਬੈਠਾ ਹੀ ਆ ਅਤੇ ਨਾਲ ਹੀ ਇੱਟਾਂ ਚੱਲ ਪਿਆ ਮੇਰੇ।
ਕੋਈ ਬੰਦਿਆਂ ਦੀ ਪਛਾਣ ਹੋਈ ਹੈ? ਕੋਈ ਬੰਦੇ ਸੀ?
ਨਾ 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 ਨਾ, ਇੱਦਾਂ ਦੀ ਕੋਈ
ਕੋਈ ਤੁਹਾਡੀ ਪੁਰਾਣੀ ਰੰਜਿਸ਼ ਵਗੈਰਾ ਕਿਸੇ ਨਾਲ ਹੋਵੇ, ਪਤਾ ਕੁਛ?
ਨਹੀਂ। ਅੱਜ ਤੱਕ ਤਾਂ ਅੱਜ ਅੱਜ ਤੱਕ ਤਾਂ ਆਪਾਂ ਜਿੰਨਾ ਵੀ ਕੰਮ ਕੀਤਾ, ਚੁੱਪ ਚਪੀਤੇ ਕੰਮ ਕਰਦੇ, ਨਾਲ ਘਰੇ ਚੱਲ ਜਾਂਦੇ, ਰੋਟੀ ਪਾਣੀ ਖਾ।
ਤੁਹਾਡਾ ਕੰਮ ਕਾਹਦਾ ਹੈਗਾ ਜੀ?
saloon ਦਾ ਜੀ ਆਪਣਾ ਕੰਮ।
ਇਹ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ?
ਆਪਣੇ ਵਿਜੇ ਨਗਰ ਗਿਆ ਅੰਮ੍ਰਿਤਸਰ।
ਮੌਕੇ ਤੇ ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ।
ਕੋਈ ਪੁ- ਪੁਲਿਸ ਅਫ- ਅਫਸਰ ਆਇਆ ਕੋਈ ਜਾਂਚ ਦੇ?
ਹੁਣੇ ਵਿਜੇ ਨਗਰ ਟੰਡਨ ਨਗਰ ਚੌਂਕ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ, ਪੰਜ ਨੰਬਰ ਗਲੀ ਦੇ ਲਾਗੇ।
ਹਾਂਜੀ। ਪੁਲਿਸ ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਮੌਕੇ 'ਤੇ ਆਈ ਹੈ, ਵੀਡੀਓ ਵੀਡੀਓ ਬਣਾ ਕੇ ਚਲੇ ਗਏ ਆ। ਉਹ ਕਹਿੰਦੇ ਰਿਪੋਰਟ ਕਰ ਦਿਓ, ਹੁਣੇ ਰਿਪੋਰਟ ਲਿਖਾਉਣ ਗਏ ਆ ਮਾਲਕ।
ਹੁਣ ਠੀਕ, ਹੁਣ ਕੀ ਮੰਗ ਕੀ ਕਰਦੇ ਜੀ ਜਿਹੜੇ ਬੰਦੇ ਨੇ?
ਸਾਨੂੰ ਸਿਰਫ ਇਹ ਹੈ ਕਿ ਸਾਨੂੰ ਸਾਬਿਤ ਕਰੇ ਕਿ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀਜ਼ ਕੀਤੀ ਹੈ।
ਠੀਕ, ਕਿੰਨੀ ਕੁ ਉਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਛ?
ਸਰ, ਇੱਦਾਂ ਕੋਈ ਹੈ ਨਹੀਂ, ਥੋੜ੍ਹੇ ਹੈ ਮੈਂ ਕਿ ਹੈਲਦੀ ਸੀ, ਮੋਟੇ ਜਵਾਨ ਸੀ।
ਕਿ ਬੰਦੇ ਇਹ?
ਆਪਣੇ ਹੈਲਦੀ ਬੰਦੇ ਐਕਟਿਵਾ 'ਤੇ ਹੈਗੇ, ਵਾਈਟ ਐਕਟਿਵਾ 'ਤੇ। ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਹੋਈ ਸੀ ਕਿ ਪਤਾ ਨਾ ਲੱਗੇ ਨਾ ਕਿ ਕੌਣ ਆ।
ਠੀਕ। ਕੋਈ ਲਾਗੇ ਸ਼ਾਗੇ ਕੋਈ ਕੈਮਰਾ ਵਗੈਰਾ ਲੱਗਾ ਕੋਈ?
ਕੈਮਰਾ ਦੋ ਤਿੰਨ ਇੱਧਰ ਸ਼ਾਇਦ ਲੱਗੇ ਹੋਣੇ ਆ, ਗਲੀ ਦੇ ਅੱਗੇ ਦੋ ਤਿੰਨ ਗਲੀਆਂ ਹੈਗੀਆਂ, ਉਹਨਾਂ ਲਾਗੇ ਕੈਮਰੇ ਲੱਗੇ ਹੋਏ ਵੈਸੇ।